ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਦੀ ਬਿਗ ਬਜਟ ਫਿਲਮ Dhurandhar ਦੇ ਬਾਰੇ, ਜੋ ਕਿ Box Office ਦੇ ਉੱਤੇ ਤਬਾਹੀ ਮਚਾ ਰਹੀ ਹੈ। ਫਿਲਮ ਦੀ ਗੱਲ ਕਰੀਏ ਤਾਂ 8ਵੇਂ ਦਿਨ ਵੀ ਇਹ ਫਿਲਮ ਜੋ ਆ ਲਗਾਤਾਰ ਬਹੁਤ ਹੀ ਜ਼ਬਰਦਸਤ ਪਰਫਾਰਮ ਕਰਦਿਆਂ ਹੋਇਆ ਦਿਖਾਈ ਦੇ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਸ ਫਿਲਮ ਦੇ ਵੱਲੋਂ ਜੋ ਆ ਬਿਗ ਬਜਟ ਫਿਲਮ ਨੂੰ ਵੀ ਪਿੱਛੇ ਛੱਡ ਦਿੱਤਾ ਗਿਆ। ਇਸ ਫਿਲਮ ਦੀ ਜੇਕਰ ਗੱਲ ਕਰਾਂ ਤਾਂ ਇਸ ਦੇ ਵਿੱਚ ਰਣਵੀਰ ਸਿੰਘ, ਅਕਸ਼ੇ ਖੰਨਾ, ਸੰਜੇ ਦੱਤ ਵਰਗੇ ਆਰਟਿਸਟ ਜੋ ਆ ਨਜ਼ਰ ਆ ਰਹੇ ਤੇ ਅਕਸ਼ੇ ਖੰਨਾ ਦੀ ਧੱਕ ਜੋ ਆ ਸੋਸ਼ਲ ਮੀਡੀਆ ਤੇ ਤੁਸੀਂ ਵੇਖ ਹੀ ਚੁੱਕੇ ਹੋਵੋਗੇ, ਕਿਉਂਕਿ ਉਹਨਾਂ ਦੇ ਕਰੈਕਟਰ ਦੀਆਂ ਰੀਲਸ ਜੋ ਆ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਉਹਨਾਂ ਦੇ ਕਿਰਦਾਰ ਨੂੰ ਜੋ ਆ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਹਾਲਾਂਕਿ ਅਕਸ਼ੇ ਖੰਨਾ ਜੋ ਆ ਇਸ ਫਿਲਮ ਦੇ ਵਿੱਚ ਨੈਗੇਟਿਵ ਕਿਰਦਾਰ 'ਚ ਨਜ਼ਰ ਆ ਰਿਹਾ। ਫਿਲਮ ਦੀ ਜੇਕਰ ਗੱਲ ਕਰੀਏ ਤਾਂ ਇਹ ਫਿਲਮ ਜੋ ਆ ਸਪਾਈ ਥ੍ਰਿਲਰ ਜੋਨਰ ਫਿਲਮ ਹੈ, ਜੋ ਕਿ ਦਰਸ਼ਕਾਂ ਨੂੰ ਕਾਫੀ ਜ਼ਿਆਦਾ ਪਸੰਦ ਆ ਰਹੀ ਹੈ। ਇਸ ਫਿਲਮ ਦੇ ਵਿੱਚ ਕਿਤੇ ਨਾ ਕਿਤੇ ਪਾਕਿਸਤਾਨ ਇੰਡੀਆ ਦੀ ਜੋ ਆ ਲੜਾਈ ਜਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਇਸ ਫਿਲਮ ਦੇ ਵਿੱਚ ਦਿਖਾਈਆਂ ਗਈਆਂ ਨੇ। ਫਿਲਮ ਦੀ ਗੱਲ ਕਰੀਏ ਤਾਂ ਇਹ ਫਿਲਮ ਜੋ ਆ ਲਗਭਗ ਹੁਣ ਕਿਹਾ ਜਾ ਰਿਹਾ ਹੈ ਕਿ 287.75 ਕਰੋੜ ਦਾ ਜੋ ਆ ਕਲੈਕਸ਼ਨ ਕਰ ਚੁੱਕੀ ਹੈ ਇੰਡੀਆ ਦੇ ਵਿੱਚ, ਤੇ ਜੇਕਰ ਵਿਦੇਸ਼ਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ 85 ਕਰੋੜ ਤੱਕ ਇਸ ਦੀ ਕਮਾਈ ਪਹੁੰਚ ਚੁੱਕੀ ਹੈ ਤੇ ਦੁਨੀਆ ਭਰ ਦੇ ਵਿੱਚ ਜੇਕਰ ਇਸ ਦੀ ਕਮਾਈ ਦੀ ਗੱਲ ਕਰੀਏ ਤਾਂ 372.75 ਕਰੋੜ ਇਸ ਦੇ ਵੱਲੋਂ ਕਮਾਈ ਕੀਤੀ ਗਈ ਹੈ। Dhurandhar ਨੇ 8ਵੇਂ ਦਿਨ ਵੀ ਵਾਰ 2 ਵਰਗੀ ਬਿਗ ਬਜਟ ਫਿਲਮ ਨੂੰ ਵੀ ਪਛਾੜ ਦਿੱਤਾ ਹੈ। YRF ਸਪਾਈ ਯੂਨੀਵਰਸ ਦੀ ਇਹ ਫਿਲਮ 2025 ਦੀ ਪੰਜਵੀਂ ਸਭ ਤੋਂ ਵੱਡੀ ਹਿੱਟ ਤੇ ਸਭ ਤੋਂ ਵੱਧ ਕਮਾਈ ਕਰਨ ਵਾਲੀ ਫਿਲਮ ਬਣ ਚੁੱਕੀ ਹੈ। ਇਹ ਫਿਲਮ ਹੁਣ ਰਜਨੀਕਾਂਤ ਦੀ ਕੁਲੀ, ਜੋ ਕਿ ਲਗਭਗ 518 ਕਰੋੜ ਦੇ ਉੱਤੇ ਬਣੀ ਹੋਈ ਹੈ, ਉਸ ਦੇ ਉੱਤੇ ਵੀ ਕਿਤੇ ਨਾ ਕਿਤੇ ਨਿਸ਼ਾਨਾ ਬਣਾ ਰਹੀ ਹੈ। ਫਿਲਮ ਪ੍ਰਤੀ ਦੱਸ ਦਈਏ ਕਿ ਜੋ ਆਡੀਅੰਸ ਆ ਉਹਨਾਂ ਦਾ ਪਿਆਰ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਹਫਤੇ ਦੇ ਵੀ ਐਂਡ ਤੱਕ ਇਹ ਫਿਲਮ ਜੋ ਆ ਹੋਰ ਵੀ ਜ਼ਿਆਦਾ ਅੰਕੜਾ ਜੋ ਆ ਵੱਡਾ ਅੰਕੜਾ ਪਾਰ ਕਰ ਸਕਦੀ ਹੈ। ਦੱਸ ਦਈਏ ਕਿ ਇਸ ਫਿਲਮ ਨੂੰ ਆਦਿੱਤਿਆ ਧਰ ਦੁਆਰਾ ਨਿਰਦੇਸ਼ਿਤ ਕੀਤਾ ਗਿਆ ਹੈ ਤੇ ਇਹ ਫਿਲਮ ਜੋ ਆ ਕਿਤੇ ਨਾ ਕਿਤੇ ਰੀਅਲ ਇਨਸੀਡੈਂਟਸ ਦੇ ਉੱਤੇ ਥੋੜੀ ਬਹੁਤੀ ਬੇਸਡ ਦੱਸੀ ਜਾ ਰਹੀ ਹੈ, ਇਨਸਪਾਇਰ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ 1999 ਦਾ IC 814 hijack, 2001 ਦਾ ਸੰਸਦ ਹਮਲਾ, 2008 ਦਾ ਮੁੰਬਈ ਹਮਲਾ, 2012 ਦਾ ਜਾਲੀ ਕਰੰਸੀ ਸੰਕਟ, ਰੋਅ ਦਾ ਆਪਰੇਸ਼ਨ ਲਿਆਰੀ ਅਤੇ ਅਪਰਾਧ ਸਿੰਡੀਕੇਟਾਂ ਦੇ ਉੱਤੇ ਕਾਰਵਾਈ ਸ਼ਾਮਿਲ ਹੈ। ਰਣਵੀਰ ਸਿੰਘ ਨੇ ਭਾਰਤੀ ਸਪਾਈ ਹਮਜ਼ਾ ਅਲੀ ਮੰਜ਼ਾਰੀ ਦੀ ਭੂਮਿਕਾ ਨਿਭਾਈ ਹੈ। ਅਕਸ਼ੇ ਖੰਨਾ ਨੇ ਪਾਕਿਸਤਾਨੀ ਗੈਂਗਸਟਰ ਰਹਿਮਾਨ ਡਾਕੂ ਦੀ ਭੂਮਿਕਾ ਨਿਭਾਈ ਹੈ। ਆਰ ਮਾਧਵਨ ਨੇ IB director Ajay Sanyal ਦੀ ਰੋਲ ਨੂੰ ਪਲੇ ਕੀਤਾ ਹੈ। ਅਰਜੁਨ ਰਾਮਪਾਲ ਨੇ ISI major Iqbal ਦੀ ਭੂਮਿਕਾ ਨਿਭਾਈ ਹੈ ਤੇ ਸੰਜੇ ਦੱਤ ਨੇ SP Chaudhary Aslam ਦੀ ਕਰੈਕਟਰ ਨੂੰ ਨਿਭਾਇਆ। ਰਾਕੇਸ਼ ਬੇਦੀ, ਸਾਰਾ ਅਰਜੁਨ, ਦਾਨਿਸ਼ ਪੰਡੋਰ, ਗੌਰਵ ਗੇਰਾ ਵੀ ਮੇਨ ਲੀਡ ਦੇ ਵਿੱਚ ਕਾਫੀ ਮੇਨ ਕਰੈਕਟਰਸ ਕਰਦਿਆਂ ਹੋਇਆਂ ਨਜ਼ਰ ਆ ਰਹੇ ਹੈ। ਤਾਂ ਫਿਲਮ ਦੇ ਗਾਣਿਆਂ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ ਹੈ, ਫਿਲਮ ਦੀ ਸਟੋਰੀ ਨੂੰ ਹਰ ਕਿਸੇ ਵੱਲੋਂ ਪਸੰਦ ਕੀਤਾ ਜਾ ਰਿਹਾ ਹੈ। ਤੇ ਇਸ ਫਿਲਮ ਦੇ ਜੇਕਰ ਪਾਰਟ ਦੀ ਗੱਲ ਕਰੀਏ ਤਾਂ 3 ਘੰਟੇ ਤੋਂ ਉੱਪਰ ਦੀ ਇਹ ਫਿਲਮ ਬਣ ਚੁੱਕੀ ਹੈ, ਜਿਸ ਦੇ ਵਿੱਚ ਇਹ ਪਹਿਲੇ ਪਾਰਟ ਦੇ ਵਿੱਚ ਜੋ ਆ ਅਕਸ਼ੇ ਖੰਨਾ ਦੇ ਕਿਰਦਾਰ ਨੂੰ ਬਹੁਤ ਜ਼ਿਆਦਾ ਦਿਖਾਇਆ ਗਿਆ ਤੇ ਅਜਿਹਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਜੋ ਅਗਲਾ ਪਾਰਟ ਆਵੇਗਾ ਤਾਂ ਉਸ ਦੇ ਵਿੱਚ ਰਣਵੀਰ ਸਿੰਘ ਦਾ ਕਿਰਦਾਰ ਜੋ ਆ ਜ਼ਿਆਦਾ ਦੇਖਣ ਨੂੰ ਮਿਲੇਗਾ।